ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜ਼ੀ ਸੂਈ ਆ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਡਾਕਟਰ ਸਾਹਿਬ ਬੱਬੂ ਹੈ ਜੀ, ਪਿੰਡ ਆਪਣਾ ਸਲਾਬਤਪੁਰਾ ਜੀ।
ਜ਼ਿਲ੍ਹਾ ਬਾਈ?
ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈਂਦਾ ਜੀ।
ਤਹਿਸੀਲ ਬਾਈ?
ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਭਦੌੜ ਆ ਜੀ, ਭਗਤਾ ਭਾਈ ਰੂਪਾ।
ਮੋਬਾਈਲ ਨੰਬਰ ਬੋਲ।
7447317317।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਸਰਾ ਸੂਆ ਸੂਈ ਡਾਕਟਰ ਸਾਹਿਬ।
ਕਦੋਂ ਸੂਈ ਹੈ ਵੀਰੇ?
ਇਹਨੂੰ 1.5 ਕੁ ਘੰਟਾ ਹੋਇਆ ਸੂਈ ਨੂੰ, ਜੇਰ ਕੰਪਲੀਟ ਪੈ ਗਈ ਜੀ ਇਹਦੀ ਜਮਾ।
ਜੇਰ ਬਾਈ ਕੰਪਲੀਟ ਆ, ਓਕੇ ਆ।
ਆ ਹੁਣੀ 1 ਮਿੰਟ ਹੀ ਆ ਤੁਹਾਡੇ ਆਇਆਂ ਤੋਂ ਹੀ ਪਈ ਹੈ ਜੀ।
ਬੱਚਾ ਕੀ ਦੇਤਾ?
ਵੱਛੀ ਦਿੱਤੀ ਹੈ ਜੀ, ਬਹੁਤ ਚੰਗੀ।
ਵੱਛੀ ਬੜੀ ਚੰਗੀ ਆ ਨਾ?
ਬਹੁਤ ਚੰਗੀ ਵੱਛੀ ਦਿੱਤੀ ਹੈ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖੋ।
ਇਹ ਤਾਂ ਹੁਣੀ ਉੱਠਣ ਲੱਗੀ ਵੱਛੀ। ਰੱਸਾ ਪਾਏ ਨਾ ਗਲ ਚ।
ਬਹੁਤ ਚੰਗਾ ਬੱਚਾ ਦਿੱਤਾ ਹਨਾ। ਹਾਂਜੀ। ਕਰਮ ਵਾਲੀ ਨੇ। ਤੇ ਬਿਊਟੀ ਦੇਖੋ ਫੇਸ ਦੀ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਵਹਿੜ ਦੇ ਵਿੱਚ ਫੁੱਲ ਫੁੱਲ ਬਰੀਡ ਤੇ ਲੇਵਾ ਦੇਖ ਹਨਾ ਬਈ।
ਬਹੁਤ ਜ਼ਿਆਦਾ ਲੇਵਾ ਜੀ।
ਪੰਡ ਵਾਲਾ ਲੇਵਾ ਲੱਗਿਆ ਹਨਾ ਕਰਮ ਵਾਲੀ ਨੂੰ।
ਹਾਂਜੀ, ਜਿੱਡੀ ਆਪ ਓਡਾ ਹੀ ਲੇਵਾ ਜੀ।
ਸਹੀ ਗੱਲ ਆ ਬਾਈ। ਚਵਾਈ ਕਿਵੇਂ ਨਿਕਲੀ?
ਬਹੁਤ ਚੰਗੀ ਡਾਕਟਰ ਸਾਹਿਬ।
ਠੀਕ ਆ।
ਠੰਡੀ ਸੀਲ ਜੀ।
ਅਡਰ ਉਡਰ ਬੜਾ ਚੰਗਾ।
ਮੈਂ ਕਿਹਾ ਜੀ ਬਾਹਲੀ ਥੱਲੇ ਤਾਂ ਫਾਸਟ ਆ, ਜਿੰਨੀ ਕਹਿ ਦੋ ਉਨੀ।
ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ 17-18 ਕਿਲੋ ਦੀ ਉਮੀਦ ਆ ਜੀ ਆਪਾਂ ਨੂੰ।
ਠੀਕ ਆ।
ਸੇਵਾ ਨਾਲ। ਬਾਕੀ ਆਪਦੀ ਜਿਹੜਾ ਵੀ ਭੈਣ ਭਰਾ ਲੈ ਕੇ ਜਾਊਗਾ, ਆਪਦੀ ਸਮਝ ਨਾਲ ਲੈ ਕੇ ਜਾਵੇ ਵੀ ਆਪਾਂ ਕਿੰਨਾ ਚੋ ਸਕਦੇ ਆ, ਹਨਾ।
ਸਹੀ ਆ ਬਾਈ।
ਜੇ ਹੁਣ ਸੇਵਾ ਕਰੂਗਾ ਤਾਂ ਦੁੱਧ ਵੱਧ ਵੀ ਲੈ ਸਕਦਾ ਜੀ, ਜੇ ਸੇਵਾ ਹੀ ਨਾ ਕਰੂ ਤਾਂ ਦੁੱਧ ਘੱਟ ਵੀ ਦੇ ਸਕਦੀ ਹੈ, ਵੱਧ ਵੀ ਦੇ ਸਕਦੀ ਹੈ। ਮੂਹਰ ਦੀ ਲੇਵਾ ਦਿਖਾ ਦੇ।
ਸਹੀ ਗੱਲ ਆ ਬਾਈ। ਤੇ ਇਧਰੋਂ ਮੂਹਰੋਂ ਲੇਵਾ ਚੈੱਕ ਕਰਵਾਉਂਦੇ ਲੈ, ਕਮਾਲ ਆ ਬਾਈ, ਕਿਆ ਬਾਤ ਆ, ਪੂਰੀ ਵਿੱਚ।
ਜਿੰਨਾ ਮੂਹਰ ਨੂੰ ਲੇਵਾ ਜੀ, ਓਨਾ ਹੀ ਮਗਰ ਨੂੰ ਆ, ਉਹ ਟੁੱਟਵਾਂ ਨਹੀਂ ਲੇਵਾ, ਜਿੰਨਾ ਵੀ ਆ ਪੂਰਾ ਸਾਫ ਸੁਥਰਾ ਲੇਵਾ, ਉਹੋ ਜਿਹਾ ਕੰਮ ਨਹੀਂ ਹੋਊਗਾ ਬਈ ਟੁੱਟਵਾਂ ਜਿਹਾ ਲੇਵਾ ਹੋਊਗਾ।
ਸਹੀ ਆ। ਸੂਈ ਸਵਾਈ, ਬੱਚਾ ਦੇਤਾ ਵੱਛੀ, ਵੱਛੀ ਵੀ ਬਹੁਤ ਚੰਗੀ ਆ, ਦੋ ਨਗ ਮਿਲਨੇ ਆ।
ਆ ਜਾ ਪੁੱਤ।
ਵੱਛੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ ਹੁੰਦਾ।
ਆ ਜਾ।
ਤੇ ਜੇਰ ਵੀ ਬਾਈ ਇਹਦੀ ਵੱਠਲ 'ਚ ਰੱਖੀ ਬੈਠਾ ਕੰਪਲੀਟ ਆ। ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਕਮਾਲ ਦੀ ਆ। ਚਮਕ ਚਮਕ ਚੰਗੀ ਆ, ਬਰੀਡ ਇੱਕ ਨੰਬਰ ਆ। ਤੇ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਤੋਰਾ ਵੀ ਇੱਕ ਨੰਬਰ ਆ। ਕਿਆ ਬਾਤ ਆ ਬਾਈ।
ਆ ਜਾ ਪੁੱਤ, ਆ ਜਾ ਬਾਈ।
ਫੁੱਲ ਬਰੀਡ ਆ ਕਿ ਨਹੀਂ?
ਫੁੱਲ ਬਰੀਡ ਆ ਜੀ ਡਾਕਟਰ ਸਾਹਿਬ। ਉਹ ਚੀਜ਼ ਨਹੀਂ ਹੋਊਗੀ।
ਸਹੀ ਗੱਲ।
ਲੱਤਾਂ ਛੜਾਂ ਦਾ ਘਰ ਹੋਊਗਾ, ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ।
ਠੀਕ ਹੈ।
ਉਹ ਕੋਈ ਚੱਕਰ ਨਹੀਂ। ਨਾ ਪੁੱਤ, ਰੁਕ ਜਾ ਓਏ।
ਕੁਆਲਿਟੀ ਕੰਨੀ ਕੋਈ ਗੱਲ।
ਮੈਂ ਕਿਹਾ ਜੀ ਜਿਵੇਂ ਮਰਜ਼ੀ ਲਓ।
ਜਿੱਥੇ ਮਰਜ਼ੀ ਖੜਾ ਕੇ ਬਹਿ ਜਾ। ਲੈ ਵਿਹੜੇ ਵਿਚਾਲੇ ਰੱਸਾ ਸੜਤਾ ਧੌਣ ਦੇ ਨਾਲ, ਤਾਜ਼ੀ ਸੂਈ ਆ।
ਇਹਨੂੰ ਕੋਈ ਬੱਚੇ ਬੁੱਚੇ ਦਾ ਨਹੀਂ ਕੋਈ। ਲਓ ਜੀ। ਮੈਂ ਕਿਹਾ ਜੀ ਕੋਈ ਚੱਕਰ ਹੀ ਨਹੀਂ।
ਕਰਮ ਵਾਲੀ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਜਿਵੇਂ ਮਰਜ਼ੀ ਫੇਰੀ ਜਾਓ, ਲਓ ਜੀ। ਲਓ ਜੀ।
ਬੜੀ ਠੰਡੀ ਆ ਯਾਰ।
ਹਾਂਜੀ।
ਹਨਾ? ਨਹੀਂ ਤਾਜ਼ਾ ਸੂਆ ਪਸ਼ੂ ਤਾਂ ਊਂ ਨਹੀਂ ਖੜਦਾ ਬਾਹਰ।
ਹਾਂਜੀ।
ਲੈ।
ਆ ਜਾ। ਥੋੜਾ ਬੱਚੇ ਦਾ ਜ਼ਰੂਰ ਕਰਦੀ ਹੈ।
ਮੁੱਲ ਕੀ ਆ ਜਾਇਜ਼ ਜੀ?
ਡਾਕਟਰ ਸਾਹਿਬ, ਇਹ ਮੈਂ ਮੁੱਲ ਨਹੀਂ ਕਰਨਾ, ਆਪਣਾ ਦੇਣ ਲੈਣ ਹੀ ਹੋਊ ਜੀ ਇਹਦਾ। ਵਹਿੜ ਦਾ।
ਠੀਕ ਆ।
ਇਹ 55,500 ਦੀ ਦੇ ਦਾਂਗੇ ਡਾਕਟਰ ਸਾਹਿਬ।
55,500। ਹਾਂਜੀ। ਬਾਈ ਕਹਿੰਦਾ ਦੇ ਦਿਆਂਗੇ, ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ।
ਖਿੱਚ ਕੇ ਮੁੱਲ ਰੱਖਿਆ ਜੀ। ਕੋਈ ਆਪਣੀ ਹੱਥ ਜੋੜ ਕੇ ਬੇਨਤੀ ਆ, ਕੋਈ ਬਾਹਲਾ ਖੱਜਲ ਖੁਆਰੀ ਵਾਲਾ ਕੰਮ ਨਹੀਂ ਜੀ ਇਹ ਚ।
ਠੀਕ ਆ।
ਸੌਦਾ ਬੰਦਾ ਹੋਏ ਹੀ ਮੰਨੇ, ਠੰਡੀ ਸੀਲ ਦੀ, ਨਾਰਮਲ ਹਾਈਟ ਆ, ਨਾ ਬਾਹਲੀ ਵੱਡੀ ਨਾ ਬਾਹਲੀ ਛੋਟੀ।
ਸਹੀ ਆ।
ਵਿਚਾਲੜਾ ਮੇਲ ਆ ਜੀ।
ਸਹੀ ਆ।
ਆਪਾਂ ਨੂੰ ਕੋਈ ਇੱਥੇ ਆ ਕੇ ਐਂ ਨਾ ਕਹੇ ਛੋਟੀ ਆ ਵੱਡੀ ਆ, ਵੀਡੀਓ ਦੇਖ ਕੇ ਸਾਰੀ ਆਪਾਂ ਨੂੰ ਫੇਰ ਕੋਈ ਭੈਣ ਭਰਾ ਸਾਈ ਪਾਵੇ।
ਸਹੀ ਹੈ ਬਾਈ।
ਠੀਕ ਹੈ ਜੀ। ਠੰਡੀ ਸੀਲ ਦੀ ਆਪਣੀ ਗਾਰੰਟੀ, ਥਣ ਦੀ, ਭਾਰ ਪਿੱਛੇ ਦੀ ਜੇਰ ਆ ਸਾਹਮਣੇ ਪਈ ਹੈ, ਜਿਹੜਾ ਕੁਛ ਆ ਸਾਰਾ ਕੁਛ ਆਪਣੇ ਕੋਲ ਕੰਪਲੀਟ ਹੈ ਜੀ।
ਸਹੀ ਗੱਲ ਆ ਬਾਈ। ਠੰਡੀ ਬਹੁਤ ਆ ਹਨਾ?
ਠੰਡੀ ਬਹੁਤ ਆ ਜੀ, ਕੋਈ ਚੱਕਰ ਹੀ ਨਹੀਂ।
ਜਿਵੇਂ ਮਰਜ਼ੀ ਨਿਆਣਾ ਪਾਲਾ,
ਜਿਵੇਂ ਮਰਜ਼ੀ, ਕੁਛ ਨਹੀਂ। ਉਹ ਤਾਂ ਪਾਉਂਦੇ ਵੀ ਨਹੀਂ ਸੀ।
ਕੁਛ ਨਹੀਂ। ਓਕੇ।
ਹਾਂਜੀ, ਉਹ ਤਾਂ ਕਹਿੰਦੇ ਮਈਆਂ ਵਰਗੀ ਗਾਂ ਇਹ, ਕੋਈ ਚੱਕਰ ਹੀ ਨਹੀਂ ਮੈਡਮ। ਲੈ ਪੁੱਤ ਓਏ। ਲੈ ਫੜ ਲਾ। ਵੱਛੀ ਬਹੁਤ ਚਲਾਕ ਆ ਜੀ ਇਹਦੀ।
ਹਾਂ, ਬੱਚਾ ਦੋ ਨਗ ਮਿਲ ਜਾਣੇ ਕਿ ਨਹੀਂ ਬਈ?
ਹਾਂਜੀ ਹਾਂਜੀ।
ਬਾਕੀ ਥਣ ਬੜਾ ਕੰਮ ਨਾਲ
ਥਣ ਤਾਂ ਪਸਮਾ ਪਸਮੂ ਦਿਖਾਈ ਜੀ ਨੇੜੇ ਕਰਕੇ। ਮੈਂ ਮਾੜਾ ਜਿਹਾ ਧਾਰਾਂ ਮਾਰਦਾ ਹੀ ਹਾਂ। ਆਪਾਂ ਪਹਿਲਾਂ ਵੀ 2-2.5 ਕਿਲੋ ਨੂੰ ਚੋ ਕੇ ਇਹਨੂੰ ਬੱਚੇ ਨੂੰ ਵੀ ਪਿਆਤਾ, ਕੁਛ ਕਿਲੋ ਇਹਨੂੰ ਪਿਆਤਾ ਸੀ, 2-2.5 ਕਿਲੋ ਚੋਇਆ ਸੀ।
ਠੀਕ ਆ।
ਕੁਛ ਇਹਨੂੰ ਪਿਆਤਾ ਸੀ। ਲੈ ਪੁੱਤ ਓਏ। ਚੱਲ ਪਿੱਛੇ। ਲਓ ਯਾਰ, ਸਾਹਮਣੇ ਕਰਕੇ ਦਿਖਾ ਦਿਓ।
ਲੈ ਬਾਈ, ਕਿਆ ਬਾਤ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਬਈ, ਮੁੱਠੀ ਵਾਲਾ ਥਣ, ਚਵਾਈ ਦੇਖ।
ਲਓ ਜੀ, ਚਵਾਈ ਦੇਖ ਲਓ ਜੀ ਮਾੜੀ।
ਚਵਾਈ ਬੜੀ ਚੰਗੀ ਆ ਨਾ ਯਾਰ।
ਬੜੀ ਨਜਾਇਜ਼ ਚੰਗੀ ਚਵਾਈ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਲੈ।
ਮਗਰ ਲੈ ਜੀ ਦੇਖ।
ਬੜਾ ਚੰਗਾ ਚੋਣ ਆ ਨਾ।
ਮਗਰ ਲੈ ਦੇਖੋ ਜੀ, ਲਓ ਜੀ।
ਲੈ, ਕਿਆ ਬਾਤ ਆ, ਇੱਕ ਨੰਬਰ ਚਵਾਈ ਆ।
ਟੂਟੀ ਵਰਗੀ ਹੈ ਜੀ।
ਮਰਜ਼ੀ ਚੋਈ ਚੱਲ। ਹਾਂ, ਓਕੇ ਬਾਈ। ਲੇਵਾ ਲੂਵਾ ਬਹੁਤ ਚੰਗਾ।
ਬਾਹਲਾ ਨਜਾਇਜ਼ ਮੈਂ ਕਿਹਾ ਜੀ, ਫਿਟਿੰਗ ਵਾਲਾ ਲੇਵਾ।
ਪਸਮਾ ਦੇਖੋ ਲੈ, ਇੱਕ ਨੰਬਰ ਪਸਮਾ ਤੇ ਪੰਡ ਵਾਲਾ ਲੇਵਾ। ਤੇ ਮੁੱਲ ਇਹਦਾ ਜਾਇਜ਼ ਜਿਹਾ ਕੀ ਦੱਸਿਆ?
55,500 ਰੁਪਿਆ ਲਵਾਂਗੇ ਡਾਕਟਰ ਸਾਹਿਬ। ਇਹ ਚੋਂ ਛੋੜ ਛੱਪਾ ਹੋਊ ਜੀ, 500-400 ਵਾਲਾ ਮਾਣ ਤਾਣ ਹੋਊਗਾ।
ਠੀਕ ਹੈ।
ਬਾਹਲਾ ਕੰਮ ਨਹੀਂ ਹੋਣਾ ਲੰਬਾ ਚੌੜਾ। ਆਪਾਂ ਮੁੱਲ ਆਪਣਾ ਉਹ ਓਨਾ ਕੁ ਜਾਇਜ਼ ਹੀ ਹੁੰਦਾ ਜੀ। ਲੋਕਾਂ ਵਾਲਾ ਮੁੱਲ ਕੋਈ 60-65 ਵਾਲਾ ਕੰਮ ਹੈ ਨਹੀਂ।
ਅੱਗੇ ਦੋ ਨੰਬਰ।
ਇਹ ਪਲੂਣ ਵੱਛੀ ਡਾਕਟਰ ਸਾਹਿਬ।
ਕਿੰਨੇ ਕੁ ਦਿਨ ਲਊ?
ਪਹਿਲਾ ਸੂਆ ਜੀ। 5 ਤੋਂ 10 ਤੋਂ 12 ਦਿਨ ਲੈ ਜੂ ਜੀ।
ਓਕੇ।
ਹਾਂਜੀ।
ਕੱਲੀ ਕੱਚੀ ਕੱਚੀ।
ਕੱਲੀ ਕੱਚੀ ਕੱਚੀ ਜੀ, ਦੇਖੋ ਜੀ। ਜਿੱਥੇ ਮਰਜ਼ੀ ਬੈਠੇ ਰਹੋ, ਆਪਣੇ ਕਿਸੇ ਵੀ ਡੰਗਰ ਥੱਲੇ ਐ ਨਹੀਂ ਹੋਊਗਾ ਲੱਤਾਂ ਮਾਰੂਗੀ। ਮੂੰਹੋਂ ਦੋ ਦੰਦ ਹੈ ਜੀ।
ਫਿਟਿੰਗ ਬੜੀ ਤਗੜੀ।
ਲਓ ਜੀ, ਇਹ ਤਾਂ ਹਜੇ ਕੱਚੀ ਕੱਚੀ ਵੱਛੀ, ਕਈ ਵਾਰੀ ਕੋਈ ਭੈਣ ਭਰਾ ਸਾਂਭਣ ਵਾਲਾ ਲੈ ਜਾਂਦਾ।
ਸਹੀ ਗੱਲ ਆ।
ਤੇ ਜਾਨ ਪ੍ਰਾਣ ਫੁੱਲ, ਫੁੱਲ ਕੱਦ ਕਾਠ।
ਸਹੀ ਆ।
ਮੰਨ ਕੇ ਚੱਲੋ ਜੀ, ਇਹ 2.25 2.5 ਸਾਲ ਦੀ ਹੈ ਜੀ ਹਜੇ।
ਠੀਕ ਆ ਬਾਈ।
ਹਾਂਜੀ।
ਖੋਲ ਦੇ।
ਮੂੰਹੋਂ ਦੋ ਦੰਦ ਹੈ ਜੀ।
ਠੀਕ ਆ। ਬਰੀਡ ਫੁੱਲ ਆ, ਕੱਲੀ ਕੱਚੀ ਕੱਚੀ ਆ, ਕੱਚੀ।
ਪਿਓਰ ਜਰਸੀ ਪੰਜਾਬ ਵਾਲੀ ਆ ਗਈ, ਕਾਫੀ ਕਲਰ।
ਦੇਖ ਨਾ ਕਰਮ ਵਾਲੀ ਦੀ ਬਿਊਟੀ ਦੇਖ, ਇੱਕ ਨੰਬਰ, ਟੋਆ ਟੂਆ ਬੋਦੀ ਬਾਦੀ ਪੂਰੀ ਚੰਗੀ ਆ।
ਲਓ ਜੀ ਡਾਕਟਰ ਸਾਹਿਬ, ਮੈਂ ਇਹਦੇ ਮਾੜੇ ਦੰਦ ਦਿਖਾ ਦਿਆਂ।
ਫੁੱਲ ਆ ਹਨਾ।
ਦੰਦ ਦਿਖਾ ਦਿਓ ਜੀ।
ਦੰਦ ਦਿਖਾ ਨੇ, ਕੋਈ ਚੱਕਰ ਨਹੀਂ।
ਨਾ ਪੁੱਤ ਨਾ।
ਥੋੜਾ ਧੱਕਾ ਕਰਦੀ ਆ ਕੋਈ।
ਧੱਕਾ ਕਰਦੀ ਆ ਜੀ। ਲਓ, ਦੋ ਦੰਦ। ਦੋ ਦੰਦ ਆ ਜੀ।
ਓਕੇ ਬਾਈ, ਲੈ ਚਲੋ।
ਆ ਜਾ ਪੁੱਤ।
ਚਮਕ ਚਮਕ ਬੜੀ ਆ ਨਾ।
ਮੈਂ ਕਿਹਾ ਜੀ ਡਾਕਟਰ ਸਾਹਿਬ, ਮੈਨੂੰ ਬਾਹਰ ਕੱਢਣ ਦੇ ਇਹਨੂੰ ਮਾੜੀ। ਆ ਡਰਦੀ ਆ ਹਜੇ ਨਾ। ਆ ਜਾ, ਆ ਜਾ ਪੁੱਤ, ਆ ਜਾ। ਆ ਜਾ ਪੁੱਤ, ਆ ਜਾ, ਆ ਜਾ। ਨਾ, ਮਸਤੀ ਕਰਦੀ ਆ ਜੀ ਪੂਰੀ।
ਹਾਂ ਹਾਂ, ਬਰੀਡ ਬਾਹਲੀ ਆ।
ਬਾਹਲੀ ਬਰੀਡ ਆ ਜੀ। ਨਸਲ ਬਰੀਡ ਦਾ ਕੋਈ ਅੰਤ ਨਹੀਂ ਜੀ।
ਸਹੀ ਗੱਲ ਆ।
ਇੱਕ ਮਿੰਟ ਜੀ, ਗੱਡੀ ਆ ਗਈ।
ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਾਈ। ਸਾਰੀਆਂ ਲੇਵੇ ਦੀਆਂ ਬਲ ਢਿੱਲਾਂ ਕੱਢੂ, ਫੇਰ ਕਰਮਾਂ ਨੇ ਸੂਣਾ।
ਲਓ ਜੀ, ਕੁਆਲਿਟੀ ਦਿਖਾ ਦਿਓ ਡਾਕਟਰ ਸਾਹਿਬ।
ਬਿਊਟੀ ਫੁੱਲ ਆ ਕਿ ਨਹੀਂ?
ਹਾਂਜੀ।
ਬੜੀ ਕੁਆਲਿਟੀ ਆ ਕਰਮਾਂ ਵਾਲੀ।
ਲਓ ਜੀ।
ਕੀ ਬਾਤ ਆ ਬਾਈ।
ਚੀਜ਼ ਹੈ ਜੀ, ਇੱਕ ਫੁੱਲ ਪਲੀ ਵੱਛੀ ਹੈ ਜੀ।
ਸਹੀ ਹੈ ਬਾਈ।
ਐ ਨਹੀਂ ਫੁੱਲ ਦਾਣੇ ਤੇ ਪਾਊਡਰ ਤੇ ਪਲੀ ਵੱਛੀ ਹੈ ਜੀ।
ਸਹੀ ਹੈ। ਕੀ ਮੁੱਲ ਹੈ ਜਾਇਜ਼?
ਡਾਕਟਰ ਸਾਹਿਬ, ਇਹ ਵੀ 55,500 ਦੀ ਦੇ ਦਾਂਗੇ ਜੀ।
55,500। ਹਾਂਜੀ। ਬਾਈ ਕਹਿੰਦਾ ਦੇਣਾ, ਮੁੱਲ ਕਰਾਉਣਾ ਜਿਹੜਾ।
ਕੱਚੀ ਕੱਚੀ ਦਾ ਮੁੱਲ ਆ ਜੀ ਇਹ। ਤਿਆਰ ਹੋਈ ਤੁਹਾਨੂੰ ਪਤਾ ਵੱਛੀ 70 ਦੇ ਘਰਾਂ 'ਚ ਵਿਕਣੀ ਆ ਜੀ, 65,000 ਦੀ ਜਿਹਨੂੰ ਮਰਜ਼ੀ ਵੇਚ ਲਈਏ ਆਪਾਂ।
ਪੂਰੀ ਮਸਤੀ।
ਮਸਤੀ ਫੁੱਲ ਕਰਦੀ ਆ ਜੀ। ਫੁੱਲ ਮਸਤੀ ਕਰਦੀ ਆ। ਆ ਜਾ ਪੁੱਤ।
ਸਹੀ ਗੱਲ।
ਆ ਜਾ, ਆ ਜਾ, ਆ ਜਾ, ਆ ਜਾ ਮੇਰਾ ਪੁੱਤ। ਆ ਜਾ, ਆ ਜਾ ਪੁੱਤ, ਆ ਜਾ।
ਨਾਲ ਭਰਾ ਕੋਲੇ ਦੋ ਦੋਨੀ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।